ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6 ਵਹਿੜਾਂ ਵਿਖਾਉਣੀਆਂ, 5 ਗੱਭਣਾਂ, ਇੱਕ ਤਾਜੀ ਸੂਈ ਸਵਾਈ ਆ। ਲਗਭਗ ਸਾਰੀ ਵੰਨਗੀ ਹੈਗੀ ਆ, ਥੋੜੇ ਦੁੱਧ ਵਾਲੀ ਵਹਿੜ ਵੀ ਹੈਗੀ ਆ, ਜ਼ਿਆਦੇ ਦੁੱਧ ਵਾਲੀ ਵੀ ਹੈਗੀ ਆ, ਤੇ ਇੱਕ ਬਹੁਤ ਚੰਗੇ ਦੁੱਧ ਤੇ ਚੱਲ ਰਹੀ ਸੋਹਣੀ ਵੱਡੀ ਜਰਸੀ, ਤਾਜੀ ਸੂਈ ਸਵਾਈ। ਬੱਚਾ ਇਹਦਾ ਪਰਲੇ ਪਾਸੇ ਖੜਾ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬਰ 9855595821।
ਇੱਕ ਵਾਰੀ ਫੇਰ ਦੱਸਿਓ।
ਜ਼ਿਲ੍ਹਾ ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨਾਮ ਹਰਪ੍ਰੀਤ ਸਿੰਘ, ਨੰਬਰ 9855595821।
6 ਪਸ਼ੂ ਬਾਈ?
ਹਾਂਜੀ, 6 ਹੈ ਜੀ।
ਕਿਹੜੇ ਪਾਸੋਂ ਲੱਗੀ?
ਜਿੱਧਰੋਂ ਮਰਜ਼ੀ ਸੂਈ ਤੋਂ ਲੱਗ ਜਾਓ ਜੀ।
ਸੂਈ ਤੇ ਪਹਿਲਾਂ ਚੰਗੀ ਤੋਂ ਹੀ ਸ਼ੁਰੂ ਕਰ।
ਹਾਂਜੀ, ਇਹ ਦੂਜਾ ਸੂਆ ਜੀ।
ਕਿੰਨਵਾਂ ਸੂਆ ਬਾਈ? ਦੂਜਾ ਸੂਆ।
ਹਾਂਜੀ, ਅੱਜ ਇਹਨੂੰ 5 ਦਿਨ ਰੱਖ ਲਓ ਤੁਸੀਂ।
ਸੂਈ ਨੂੰ ਸਮਾਂ ਕਿੰਨਾ ਦੁੱਧ ਜਿਹੜਾ ਚੋ ਲੈਣਾ?
ਆਪਾਂ ਜੀ ਭਲਾ 2 ਟਾਈਮ ਚੋਲੇ, 3 ਟਾਈਮ ਚੋਲੇ, 20 ਲੀਟਰ ਮਿਣ ਕੇ ਦੇਵਾਂਗੇ ਅੱਜ।
20 ਲੀਟਰ।
ਹਾਂਜੀ, ਯਾਨੀ ਕਿ ਪਹਿਲੇ 22-23 ਲੀਟਰ ਬੰਦੇ ਦਾ ਚੋਇਆ ਵਾ ਤਾਂ ਤੁਸੀਂ।
ਠੀਕ ਹੈ। ਪਹਿਲਾਂ ਥੱਲੋਂ।
ਹਾਂਜੀ ਹਾਂਜੀ, ਮਾਮੇ ਦੇ ਮੁੰਡੇ ਕੋਲੋਂ ਹੀ ਲਈ ਆਈ ਆਪਾਂ, ਆਪਦੇ ਘਰੋਂ ਹੀ ਆਈ ਆ ਇਹ।
ਅੱਛਾ, ਰਿਸ਼ਤੇਦਾਰੀ ਚੋਂ ਹੀ ਆਈ ਆ,
ਹਾਂਜੀ ਹਾਂਜੀ ਹਾਂਜੀ, ਯਾਨੀ ਕਿ ਬਹੁਤ ਵਧੀਆ ਸੀ ਜੀ।
ਜਾਣੀ ਕਿ ਨਾਨਕਿਆਂ ਤੋਂ ਤਾਂ ਫਿਰ ਆਪਦੇ ਘਰ ਵਾਲੀ ਗੱਲ ਹੀ ਆ।
ਹਾਂਜੀ ਹਾਂਜੀ ਹਾਂਜੀ, ਘਰ ਵਾਲੀ ਗੱਲ ਹੀ ਹੈ ਜੀ, ਘਰ ਵਾਲੀ।
ਕਿੰਨਾ ਕੁ ਦੁੱਧ ਪਿਆ ਜੂ ਤੇਰੇ ਹਿਸਾਬ ਨਾਲ ਬਾਈ?
ਇਹ ਕਰ 25 ਲੀਟਰ ਯਾਨੀ ਕਿ ਦੇਊਗੀ ਜੀ ਉਹਦਾ।
ਮਗਰ ਰਾਜਾ ਕਿ ਰਾਣੀ?
ਮਗਰ ਰਾਜਾ ਹੀ ਹੈ ਜੀ।
ਰਾਜਾ ਹੀ ਆ।
ਹਾਂਜੀ ਹਾਂਜੀ, ਤੇ ਉਹਨੇ ਜਾਣਾ ਸੀ ਬਾਹਰ ਨੂੰ ਜਾਣਾ ਸੀ, ਅੱਜ ਹੁਣ ਇੱਥੋਂ ਹੀ ਗਏ ਆ।
ਕੱਢੀਏ ਠੀਕ ਹੈ, ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ, ਤੇ
ਦੋਸਤੋ, ਬਾਈ ਹਰਪ੍ਰੀਤ ਕਹਿੰਦਾ ਨਾਨਕਿਆਂ ਤੋਂ ਵਹਿੜ ਆਈ ਆ, ਉਹ ਬਾਹਰ ਨੂੰ ਚੱਲੇ ਆ, ਤੇ ਬਾਈ ਕਹਿੰਦਾ ਹੁਣੇ ਹਜੇ ਆਪਣੇ ਘਰੋਂ ਹੀ ਗਏ ਆ, ਮਿਲ ਕੇ ਗਏ ਆ ਤੇ ਨਾਲ ਵਹਿੜ ਛੱਡ ਗਏ ਆ। ਦੂਜਾ ਸੂਆ, ਤਾਜੀ ਸੂਈ ਸਵਾਈ ਜਰਸੀ, ਕੱਦ ਕਾਠ ਵੱਡਾ ਹੀ ਆ, ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਅਮਰੀਕਨ ਵਹਿੜਾਂ ਵਰਗਾ ਹਵਾਨਾ ਪੱਟਾਂ 'ਚ ਫਸਿਆ ਪਿਆ। ਜਿਹੜਾ ਅੱਜ 5 ਦਿਨਾਂ ਦੀ ਸੂਈ ਥੱਲੇ ਦੁੱਧ ਮੰਨ ਲਓ, ਬੌਲਾ ਮੰਨ ਲਓ, ਜਿਹੜਾ ਤੁਸੀਂ ਚੋ ਲੈਣਾ, ਡੱਬਿਆਂ ਨਾਲ ਮਿਣ ਲੈਣਾ, 20 ਲੀਟਰ ਬਾਈ ਕਹਿੰਦਾ ਤਿਆਰ ਹੈ। 10 ਲੀਟਰ ਸੁਬਾਹ, 10 ਲੀਟਰ ਸ਼ਾਮ ਨੂੰ। ਕਹਿਣ ਵਾਲੀਆਂ ਗੱਲਾਂ ਨਹੀਂ, ਬਾਈ ਕਹਿੰਦਾ 2 ਟਾਈਮ 3 ਟਾਈਮ ਚਵਾ ਕੇ ਦੇਊਂਗਾ, ਭਾਵੇਂ ਅਗਲਾ ਚੋ ਕੇ ਲੈ ਜੇ। ਰਾਤ ਵੀਰ ਕਹਿੰਦਾ ਮੇਰੇ ਕੋਲੇ ਰਹਿ ਪਏ। 22 ਲੀਟਰ ਦੁੱਧ ਦਿੱਤਾ ਇਹਨੇ ਪਹਿਲਨ ਨੇ, 25 ਲੀਟਰ ਦੁੱਧ ਦੀ ਬਾਈ ਉਮੀਦ ਕਰਦਾ ਕਿ ਯਾਰ ਕੀ ਇੱਥੇ ਪਿਆ ਜੂ। ਬਾਕੀ ਜਿਹੜੀ ਅੱਜ 5 ਕੁ ਦਿਨਾਂ ਦੀ ਸੂਈ 20 ਲੀਟਰ ਦੁੱਧ ਚਵਾਈ ਜਾਂਦੀ ਆ, 4-5 ਲੀਟਰ ਤਾਂ ਬੜੇ ਆਰਾਮ ਨਾਲ ਵਧਾ ਦੇਣਾ। ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਬਹੁਤ ਸੋਹਣੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ। ਬਾਕੀ ਇਹਦੀ ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਤੋਂ ਉੱਪਰੋਂ ਚੌੜਾ ਹਵਾਨਾ ਸਟਾਰਟ ਹੁੰਦਾ। 20 ਕਿਲੋ ਅੱਜ ਰੈਡੀ ਹੈ, 25 ਕਿਲੋ ਦੁੱਧ ਪਿਆ ਜੂ। ਬਹੁਤ ਸੋਹਣੀ ਚੰਗੇ ਦੁੱਧ ਵਾਲੀ ਵੱਡੀ ਜਰਸੀ, ਨਾਨਕਿਆਂ ਤੋਂ ਆਈ ਹੈ। ਜਾਇਜ਼ ਜਿਹਾ ਮੁੱਲ ਬਾਈ ਹਰਪ੍ਰੀਤ?
ਇਹਦਾ ਭਾਈ ਫੋਨ ਤੇ ਹੀ ਕਰਾਂਗੇ ਜੀ ਮੁੱਲ।
ਫੋਨ ਤੇ ਹੀ ਹੋਊਗਾ ਜਾਇਜ਼ ਜੀ?
ਹਾਂਜੀ, ਜਾਇਜ਼ ਹੋਊਗਾ ਜੀ, ਜਾਇਜ਼ ਜਮਾਂ ਆਪਣੇ ਮੁੱਲ ਜਾਇਜ਼ ਹੀ ਹੋਣਗੇ ਜੀ, ਬਾਹਲਾ ਨਹੀਂ ਗਾਂ ਦੇ ਹਿਸਾਬ ਨਾਲ।
ਸਹੀ ਹੈ ਜੀ, ਠੀਕ ਹੈ,
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ ਵੀ ਇਹੀ ਫਾਰਮ 'ਚ ਖੜੀ ਆ ਤਾਂ ਇਹ ਕਿੱਧਰ ਨੂੰ ਜਾਂਦੀ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹਾਂਜੀ ਹਾਂਜੀ
ਛੋਟੀ ਦੁਕਾਨ ਤੇ ਮਾਲ ਦਾ ਫਰਕ ਤਾਂ ਹੈਗਾ ਹੀ ਹੈਗਾ।
ਹਾਂਜੀ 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 ਹਾਂਜੀ, ਇਹ ਤਾਂ ਗੱਲ ਹੈਗੀ।
ਦੋਸਤੋ ਬਾਈ ਕਹਿੰਦਾ ਇਹੀ ਫਾਰਮ 'ਚ ਖੜੀ ਹੁੰਦੀ, ਤੁਹਾਨੂੰ ਵੀ ਪਤਾ ਕਿੰਨੇ ਪੈਸੇ ਅਗਲੇ ਨੇ ਮੰਗਣੇ ਸੀ, ਤੇ ਪਰ ਬਿਲਕੁਲ ਜਾਇਜ਼ ਆ ਮੁੱਲ ਹੈ। ਕੋਈ ਫਾਰਮ ਦੀ ਵਹਿੜ ਨਹੀਂ, ਘਰੇਲੂ ਵਹਿੜ ਹੈ। ਮਾਮੇ ਕੋਲੋਂ ਬਾਈ ਦੇ ਕੋਲੋਂ ਆਈ ਹੈ। 20 ਲੀਟਰ ਅੱਜ ਜਿਹੜਾ ਤੁਸੀਂ ਚੋ ਕੇ ਵੇਖ ਲੈਣਾ ਦੁੱਧ, ਨੈੱਟ ਤਿਆਰ ਹੈ। 25 ਲੀਟਰ ਦੁੱਧ ਪਿਆ ਜੂ, ਪ੍ਰਾਈਸ ਜਾਇਜ਼ ਹੀ ਹੋਊ, ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। 2 ਨੰਬਰ ਤੇ ਆ ਜਾਈਏ ਜੀ।
ਇਹ ਪਹਿਲਾ ਸੂਆ ਵੱਛੀ ਆ ਜੀ।
ਕਿੰਨੇ ਕੁ ਦਿਨ ਲੈ ਜੂ?
ਹੈ ਹਫਤਾ ਲੈ ਜਾਣਾ ਵੱਛੀ ਨੇ।
ਇੱਕ ਹਫਤਾ।
ਹਾਂਜੀ, ਬਾਕੀ ਵਾਲ ਢਿੱਲਾਂ ਬਹੁਤ ਪਈਆਂ ਜੀ।
ਸਹੀ ਹੈ ਜੀ।
ਹਾਂਜੀ,
ਕਿੰਨਾ ਕੁ ਦੁੱਧ ਪਿਆ ਜੂ ਤੁਹਾਡੇ ਹਿਸਾਬ ਨਾਲ ਬਾਈ?
ਦੁੱਧ ਜੀ ਘੱਟੋ ਘੱਟ 15-16 ਲੀਟਰ ਪਲੂਣ ਵੱਛੀ ਨੂੰ ਯਾਨੀ ਕਿ ਚਾਹੀਦਾ ਜੀ।
ਦੋਸਤੋ ਹਫਤੇ ਦੀ ਕੱਚੀ ਆ, 15-16 ਲੀਟਰ ਵਾਂਗੂ ਬਾਈ ਦੱਸਦਾ, ਪਹਿਲੇ ਨਹੀਂ ਮੱਛੀ ਦੁੱਧ ਪਿਆ ਜੂਗੀ, ਕੱਲੀ ਕੱਚੀ ਕੱਚੀ ਆ, ਇੱਕ ਹਫਤਾ। ਥਣ ਭਾਂਡੇ ਦੀ ਇਹ ਵੀ ਸੋਹਣੀ ਆ।
ਬਾਕੀ ਕੱਦ ਕਾਠ ਵੀ ਵੱਛੀ ਪੂਰੀ ਆ।
ਆਦੀ ਚਵਾਈ ਵਾਲੇ ਥਣ ਆ, ਬਾਕੀ ਚਮਕ ਚਮਕ ਪਿੰਡੇ 'ਚ ਪੂਰੀ ਆ। ਜਰਸੀ ਬਰੀਡ ਦੀ ਵੈੜ, ਪਹਿਲਾ ਸੂਆ, ਪਲੂਣ ਮੱਛੀ, ਕੱਲੀ ਕੱਚੀ ਕੱਚੀ ਆ, ਇੱਕ ਹਫਤਾ। ਬਾਕੀ ਵਾਲ ਢਿੱਲਾਂ ਪਈਆਂ ਬਹੁਤ ਆ, 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਹੈ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਜਾਇਜ਼ ਜਿਹਾ ਮੁੱਲ ਬਾਈ ਹਰਪ੍ਰੀਤ?
ਮੁੱਲ ਤਾਂ ਇਹਦਾ ਜੀ 60 ਕਰਦੇ ਵੱਛੀ ਦਾ। ਆਪਣੀ ਜਿਹੜਾ ਵੀਡੀਓ ਵੇਖ ਕੇ ਉਹਨੂੰ 45,000 ਦੀ ਹਾਂ ਨਾ ਹੀ ਆਈ ਬਸ।
ਸਹੀ ਆ। ਮੁੱਲ ਬਾਈ ਕਹਿੰਦਾ 60,000 ਆ, ਤੇ ਜਿਹੜਾ ਵੀਡੀਓ ਵੇਖ ਕੇ ਆਊ 45,000 ਦੀ ਹਾਂ ਨਾ, ਵਿੱਚੋਂ ਵੀਰ ਛੋੜ ਕਰ ਦੂਗਾ। 15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਪਹਿਲੇ ਸੂਏ ਸੂੰਦੀ ਆ, ਹਫਤੇ ਦੀ ਕੱਚੀ ਆ। ਬਾਕੀ ਵਾਲ ਢਿੱਲਾਂ ਪਈਆਂ ਬਹੁਤ ਆ।
ਇਹ ਤਾਂ ਵੱਛੀ ਨਾ ਬਹੁਤ ਯਾਨੀ ਕਿ ਬਣਨਾ ਹੀ ਲੇਵਾ।
2 ਨੰਬਰ ਤੇ ਆ, 3 ਨੰਬਰ ਤੇ ਆ ਜਾ ਬਾਈ।
ਇਹ ਵੀ ਪਹਿਲਾ ਸੂਆ ਜੀ ਵੱਛੀ,
ਕਿੰਨੇ ਕੁ ਦਿਨ ਲੈ ਜੂ?
ਇਹਨੇ ਵੀ 8-10 ਦਿਨ ਲੈ ਜਾਣੀ ਵੱਛੀ ਨੇ। ਵੱਛੀ ਇਹ ਵੀ 14-15 ਲੀਟਰ ਤੱਕ ਵੱਛੀ ਯਾਨੀ ਕਿ ਜਾਊਗੀ ਦੁੱਧ ਤੇ।
ਕਿੰਨਾ ਕੁ ਦੁੱਧ ਪਿਆ ਜੂ? ਜਾਇਜ਼ ਜਿਹਾ ਮੁੱਲ ਇਹਦਾ ਪਹਿਲਾਂ ਹੀ ਦੱਸ ਦਈਏ।
ਮੁੱਲ ਕਰਾਉਣ ਨੂੰ 52 ਕਰਾ ਲਓ, 53 ਕਰਾ ਲਓ, 42,000 ਦੀ ਆਪਾਂ ਹਾਂ ਨਹੀਂ ਵੱਛੀ।
ਦੋਸਤੋ ਮੁੱਲ ਬਾਈ ਕਹਿੰਦਾ 52 ਕਰਾ ਲਓ, 1000 53,000 ਕਰਾ ਲਓ, ਹਾਂ ਨਾ 42,000 ਦੀ, ਵਿੱਚੋਂ ਛੋੜ ਹੋ ਜੂਗੀ। ਜੇ ਕੋਈ ਇੱਕ ਨਗ ਲੈ ਲੈਂਦਾ ਤਾਂ ਵੀ ਥੋੜਾ ਘਣਾ ਮਾਨ ਤਾਨ ਹੋ ਜੂ, ਤੇ ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਹੋ ਜੂ। ਇਹ ਵੀ 7-8 ਦਿਨ ਲੈ ਜੂ। ਥਣ ਇਹਦੇ ਵੀ ਸੋਹਣੇ ਹੀ ਆ। ਬਾਕੀ ਸੀਲ ਸਾਊ ਤਾਂ ਇਹ ਫੁੱਲ ਹੀ ਹੁੰਦੀਆਂ, ਭਾਵੇਂ ਬੰਦੇ ਚੋਲਣ ਬੁੜੀਆਂ ਚੋਲਣ। ਹਾਲਾਂਕਿ ਭਾਵੇਂ ਕਿਸੇ ਨੇ ਬੱਚਾ ਛੱਡਣਾ ਤਾਂ ਛੱਡ ਲੇ, ਭਾਵੇਂ ਸੂਈ ਤੋਂ ਬਾਅਦ ਅੱਡ ਦੁੱਧ ਪਿਆ ਦੇ ਤਾਂ ਵੀ ਕਰਮ ਵਾਲੀਆਂ ਲੱਤ ਨਹੀਂ ਚੱਕਦੀਆਂ ਬਿਨਾਂ ਨਿਆਣੇ ਤੋਂ, ਭਾਵੇਂ ਅਗਲਾ ਚਵਾਈ ਕਰੀ ਜਾਵੇ।
ਇਹ 45,000 ਤੋਂ ਆਮ ਕੋਈ ਬੰਦਾ ਘੱਟ ਨਹੀਂ ਦਿੰਦਾ ਜੀ ਵੱਛੀ। ਆਪਣਾ ਯਾਨੀ ਕਿ ਜਮਾਂ ਜਾਇਜ਼ ਆਈ ਕੰਮ।
ਜਮਾਂ ਜਾਇਜ਼ ਜੀ ਡਿਮਾਂਡ, 42,000 ਚੋਂ ਬਾਈ ਮਾਨਤਾਨ ਕਰ ਦੂ, 14-15 ਕਿਲੋ ਵਾਂਗੂ ਦੁੱਧ ਪਿਆ ਜੂ।
ਹਾਂਜੀ, ਇਹ ਦੂਜਾ ਸੂਆ ਜੀ।
ਅੱਗੇ 4 ਨੰਬਰ ਬਾਈ, ਕਿੰਨੇ ਕੁ ਦਿਨ ਲੈ ਜੂ
ਇਹ ਵੀ ਲੈ ਜੂ ਜੀ ਹਫ਼ਤਾ।
ਦੁੱਧ?
ਦੁੱਧ ਯਾਨੀ ਕਿ ਉਹਨਾਂ ਨੇ 15 ਲੀਟਰ ਕਿਹਾ ਪਲੂਣ ਹੇਠ ਚੋਇਆ।
ਜਾਇਜ਼ ਜਿਹਾ ਮੁੱਲ।
ਬਸ 43,000 ਦੀ ਦੇ ਦਾਂਗੇ ਜੀ। ਮੁੱਲ ਭਲਾ 52 ਕਰਾ ਲਓ ਜੀ, ਇਹ ਨਹੀਂ ਗੱਲ ਕੋਈ।
15 ਲੀਟਰ ਬਾਈ ਦਾ। ਠੀਕ ਹੈ ਦੋਸਤੋ, ਮੁੱਲ ਕਰਨ ਨੂੰ ਬਾਈ ਕਹਿੰਦਾ 52 ਕਰਾ ਲਓ, ਵੱਧ ਕਰਾ ਲਓ, ਤੁਹਾਨੂੰ ਵੀ ਪਤਾ ਐਵੇਂ ਭਕਾਈ ਕਰੋਗੇ ਨਾਲੇ ਤੁਸੀਂ ਬਾਈ ਦਾ ਟਾਈਮ ਖਰਾਬ ਹੋਊ, ਤੁਹਾਡਾ ਹੋਊ।
ਹੋਰ ਕੀ ਘਰ ਉਹਨੇ ਕਿਤੋਂ ਘੱਟ ਕਰਤਾ ਉਹਨੇ 52 55 ਤੋਂ ਘੱਟ ਇਹਨੇ ਕੋਈ ਵੀ ਅਜੇ
43,000 ਦੀ ਬਾਈ ਕਹਿੰਦਾ ਦੇ ਦਿਆਂਗੇ।
ਆਵੇਂ ਅਜੇ ਬਲਾ ਬਲਾ ਵਾਲ ਤਾਂ ਬਹੁਤਾ ਭਲਾਈਆਂ ਮਣੇ ਕਰੀ ਫਿਰਦੀ ਬੱਚੀ।
ਮਲ ਢਿੱਲਾਂ ਪਈਆਂ ਬਹੁਤ ਆ, 15-16 ਕਿਲੋ ਹੀ ਮੰਨ ਲਿਓ, 15-16 ਕਿਲੋ ਦੁੱਧ ਵੀ ਬਹੁਤ ਹੁੰਦਾ, ਪਰ ਹੋਊਗਾ ਮੱਝ ਵਰਗਾ, ਕਿਉਂਕਿ HF ਦੀ ਤਾਂ ਫੈਟ ਤੁਹਾਨੂੰ ਪਤਾ ਹੀ ਆ 3.5 ਮਸਾਂ ਹੀ ਆਉਂਦੀ ਆ।
ਹਾਂਜੀ,
ਜੇ ਵੱਧ ਦੁੱਧ ਵਾਲੀ ਹੋਵੇ ਤਾਂ ਉਹ ਉਦੋਂ ਵੀ ਪਿੱਛੇ ਮੁੜੇ ਆਉਂਦੀ ਆ, ਤੇ ਇਹਨਾਂ ਦੀ ਫੈਟ 6 6.5 ਨਾਰਮਲ ਹੀ ਆ ਜਾਂਦੀ ਆ। ਅੱਗੇ ਬਾਈ 5 ਨੰਬਰ,
ਇਹ ਆ ਗਈ ਯਾਰ ਸ਼ਹਿਰ ਚ ਆ ਗਈ।
ਕਿੰਨਵਾਂ ਸੂਆ?
ਇਹ ਵੀ ਦੂਜੇ ਸੂਏ ਸੂਣਾ ਜੀ ਇਹਨੇ ਵੀ। ਇਹ ਜਾਣੀ ਕਿ 10 12 ਦਿਨ ਹਜੇ ਲੈ ਜੂਗੀ। ਹਿਸਾਬ ਨਾਲ ਖੁੱਲੇ ਬਣੂਗੀ ਬਣੂਗੀ ਬਥੇਰੀ।
ਠੀਕ ਹੈ ਦੋਸਤੋ, ਇਹ 10-12 ਦਿਨ ਲੈ ਜੂ। ਇਹ ਦੂਜੇ ਸੂਏ ਸੂੰਦੀ ਆ।
ਹਾਂਜੀ,
ਇਦੋਂ ਪਹਿਲੀ ਵੀ ਦੂਜਾ ਸੂਆ ਸੀ, ਉਦੋਂ ਪਹਿਲੀਆਂ ਦੋ ਪਹਿਲਣਾ ਵੱਛੀਆਂ ਸੀਗੀਆਂ, ਤੇ ਜਿਹੜੀ 1 ਨੰਬਰ ਤੇ ਵਿਖਾਈ ਆ ਉਹ ਵੀ ਦੂਜਾ ਸੂਆ। ਯਾਨੀ ਹੁਣ ਤੱਕ ਤੁਹਾਨੂੰ 4 ਵਿਖਾਤੀਆਂ, ਪੰਜਵੀਂ ਤੁਸੀਂ ਸਕਰੀਨ ਤੇ ਵੇਖ ਰਹੇ ਆ। 3 ਦੂਜਾ ਦੂਜਾ ਸੂਆ, 2 ਪਹਿਲਣਾ, ਇੱਕ ਮੈਨੂੰ ਲੱਗਦਾ ਲਾਸਟ ਤੇ ਰਹਿ ਜਾਣੀ ਆ, ਉਹ ਵੀ ਪਹਿਲਣੀ ਹੋਊ।
ਪਹਿਲਾਂ ਨਹੀਂ ਉਹ ਬੱਚੀ।
10-12 ਦਿਨਾਂ ਦੀ ਕੱਚੀ ਆ, ਇਹ ਵੀ ਕੋਈ 15-16 ਕਿਲੋ ਦੇ ਆਸ-ਪਾਸ ਇੱਥੇ ਦੁੱਧ ਪਿਆ ਜੂ।
ਹਾਂਜੀ, ਇੱਥੇ ਕੱਢ ਜਾਣੀ ਦੁੱਧ, ਬਾਕੀ ਸਾਰਿਆਂ ਨਾਲੋਂ ਵੱਧ ਬਣਨੀ ਜੀ ਬੈੜ। ਬਸ ਜਿਹੜੇ 10 12 ਦਿਨ ਲੈਣਾ, ਕੱਚੀ ਕੱਚੀ ਆ ਜੀ।
ਬਾਕੀ ਝੋਲ ਵਾਲੀ ਵੱਛੀ ਆ। ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਹਜੇ ਪਈਆਂ ਬਹੁਤ ਆ। ਇਹਦਾ ਜਾਇਜ਼ ਜਿਹਾ ਮੁੱਲ ਹਰਪ੍ਰੀਤ ਬਾਈ?
ਬਸ ਅੱਜ ਤਾਂ ਆਫਰ ਹੀ 42,000 ਆਈ।
ਇਹ ਵੀ 42 ਦੀ।
ਹਾਂਜੀ, ਆਪਣੇ ਵਾਲੇ ਭਾਅ ਨਹੀਂ ਕਿਤੋਂ ਵੀ ਮਿਲਣੇ ਅੱਜ ਜਿਹੜੇ ਘਰ ਤੇ ਆ ਜੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਆਪਣੇ ਨਾਲੋਂ ਘੱਟ ਭਾਅ ਨਹੀਂ ਮਿਲਣੇ, 42,000 ਦੀ ਇਹ ਦੇ ਦੇਣੀ ਆ, ਕੋਈ 43 ਦੀ, ਕੋਈ 42 ਦੀ, ਲਗਭਗ ਜਾਇਜ਼ ਜਿਹਾ ਹੀ ਮੁੱਲ ਆ। ਬਾਕੀ ਜੇ ਆਪਾਂ ਜਰਸੀ ਨਸਲ ਦੀ ਅਫਸਰ ਵੈੜ ਵੀ ਲੈਂਦੇ ਆ ਨਾ, 15-20 ਹਜ਼ਾਰ ਦੀ ਘੱਟੋ ਘੱਟ 15-16 ਮਹੀਨਿਆਂ ਦੀ ਵੱਛੀ ਆਉਂਦੀ ਆ, ਤੇ ਉਹ ਪਤਾ ਨਹੀਂ ਖਣੀ ਉਹਨੇ ਆਉਂਦੀ ਨੇ ਗੱਭਣ ਹੋ ਜਾਣਾ ਖਣੀ ਕੋਈ 4 ਮਹੀਨੇ।
ਹੁਣ ਛੋਟੀਆਂ ਛੋਟੀਆਂ ਵਹਿੜਾਂ ਆਉਂਦੀਆਂ ਜੀ, ਉਹ ਵੀ 45 45 46 46 ਕਰੀ ਜਾਂਦੇ ਜੀ ਮੁੱਲ, 48 ਕੋਈ 50 ਕਰਦਾ, ਆਪਣੇ ਜਾਇਜ਼ ਜੀ।
ਹਾਂ ਸਹੀ ਹੈ ਜੀ ਦੋਸਤੋ, ਜਾਇਜ਼ ਜੀ ਡਿਮਾਂਡ ਹੈ।
ਆਹ ਸਾਹੀਵਾਲ ਰਹਿ ਗਈ ਬੱਚੀ ਇੱਕ ਪਹਿਲਾਂ
ਇੱਕ ਲਾਸਟ ਤੇ ਸਾਹੀਵਾਲ, ਕਿੰਨਾ ਸਮਾਂ ਲੈ ਜੂ ਬਾਈ?
ਲੈ ਜੂ, 15 ਦਿਨ ਲੈ ਜੂਗੀ ਜੀ
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਹੀ, ਬਾਕੀ ਸੇਵਾ ਨਾਲ ਹੀ ਅਗਲੇ ਦਾ ਪਹਿਲਾ ਸੂਆ ਵੱਛੀ ਆ। ਇਹ ਨਹੀਂ ਗੱਲ ਕੋਈ, ਹਜੇ ਦੋ ਦੰਦ ਆਈ ਮੂੰਹ।
ਦੋਂਦੀ
ਬਾਕੀ ਹਾਂ ਸੀਲ ਠੰਡੀ ਆ ਵੀ, ਐ ਨਹੀਂ ਗੱਲ ਕੋਈ।
ਸੀਲ ਸਾਊ ਪੂਰੀ ਹੈ।
ਹਾਂਜੀ,
ਜਾਇਜ਼ ਜਿਹਾ ਮੁੱਲ ਬਾਈ?
ਜਮਾਂ ਹੀ ਜਾਇਜ਼ ਜੀ, 35,000 ਦੀ ਦੇ ਦਾਂਗੇ ਜੀ, ਛੋੜ ਹੀ ਹੋਊਗੀ।
ਜਮਾਂ ਹੀ ਜਾਇਜ਼। ਸਹੀ ਹੈ, 35,000 ਦੀ ਦੇ ਦੇਣੀ ਬਾਈ ਕਹਿੰਦਾ।
ਹਾਂਜੀ,
ਲਾਸਟ 6 ਨੰਬਰ, ਇਹਦੇ ਚੋਂ ਕੱਲੀ ਛੋੜ ਹੋਊਗੀ। ਸਾਹੀਵਾਲ ਨਸਲ ਦੀ ਵੱਛੀ ਆ, 15-16 ਦਿਨਾਂ ਦੀ ਕੱਚੀ ਆ, ਨਵਾਂ ਹਾਣ ਆ, ਦੰਦਾਂ 'ਚ ਹੀ ਆ ਜੇ ਦੋਂਦੀ ਵੱਛੀ।
ਦੋ ਦੰਦ
ਬਾਕੀ ਵਾਲ ਢਿੱਲਾਂ ਪਈਆਂ ਬਹੁਤ ਆ
ਹਾਂ, ਬਾਕੀ ਐ ਜੈਲੀ ਆਈ ਕੋਈ ਐ ਨਹੀਂ ਕੋਈ ਚੱਕਰ
ਦੋਸਤੋ। ਨਹੀਂ ਆਮ ਭੈਣ ਭਰਾ ਕਹਿੰਦੇ ਹੁੰਦੇ ਸਾਹੀਵਾਲ ਗਰਮ ਹੁੰਦੀ ਆ, ਲੱਤ ਜੋੜ ਕੇ ਮਾਰਦੀ, ਪਰ ਇਹ ਪੂਰੀ ਸੀਲ ਹੈ।
ਨਾ ਨਹੀਂ ਕੋਈ ਵੀ।
ਨਗ ਸਾਹੀਵਾਲ 'ਚ ਵੀ ਠੰਡੇ ਹੈਗੇ ਆ, ਪਰ ਜੇ ਐਵਰੇਜ ਕੱਢਦੇ ਆ ਤਾਂ ਥੋੜੇ ਪਰਸੈਂਟ ਹੀ ਆ, ਨਹੀਂ ਜ਼ਿਆਦੇ ਵਹਿੜਾਂ ਸਾਹੀਵਾਲ ਨਸਲ ਦੀਆਂ ਗਰਮੀ ਹੁੰਦੀਆਂ, ਪਰ ਇਹ ਪੂਰੀ ਸੀਲ ਸਾਊ ਆ। ਪਹਿਲਣ ਵੱਛੀ ਦੋਂਦੀ, 35,000 ਦੀ ਬਾਈ ਕਹਿੰਦਾ ਇਹ ਦੇ ਦੇਣੀ ਆ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਪਿੱਛੇ ਰਹਿ ਵੀ ਕੀ ਜਾਂਦਾ, 20 20 25 25 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ। ਉਹ ਅਗਲਾ ਕਹਿੰਦਾ ਹੁੰਦਾ ਬਾਈ 4 ਮਹੀਨੇ ਹੋ ਗਏ ਸੂਈ ਨੂੰ, ਪਤਾ ਨਹੀਂ ਖਣੀ ਸਾਲ ਦੀ ਸੂਈ ਹੁੰਦੀ ਹੈ, ਖਣੀ 2 ਸਾਲਾਂ ਦੀ ਸੂਈ ਹੁੰਦੀ ਆ। ਅੱਜ ਕੱਲ੍ਹ ਬਾਹਲੀ ਇਮਾਨਦਾਰੀ ਤਾਂ ਹੈ ਨਹੀਂ, ਤੁਹਾਨੂੰ ਵੀ ਪਤਾ ਹੀ ਆ।
ਬਾਕੀ ਜਿਹਨੇ ਪਸ਼ੂ ਲੈ ਕੇ ਆਉਣਾ, ਕਿਤੋਂ ਵੀ ਲੈਣਾ, ਉਹਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ ਹਾਂ, ਸਹੀ ਗੱਲ ਹੈ ਬਾਈ।
ਹਾਂਜੀ, ਇਹ ਨਹੀਂ ਗੱਲ ਕੋਈ ਪਹਿਲਾਂ ਆਪਦਾ ਪਲਾ ਗਾਂ ਸੂਈ ਆ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਸਾਰਾ ਕੁਝ।
ਸਹੀ ਆ,
ਦੂਰੋਂ ਆਊਗਾ ਉਹਨੂੰ ਰਿਹਾਇਸ਼ ਵੀ ਮਿਲੂਗੀ ਤੇ ਰੋਟੀ ਪਾਣੀ ਵੀ ਸਭ ਕੁਝ ਆ ਕੇ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਜੇ ਕੋਈ ਦੂਰੋਂ ਭੈਣ ਭਰਾ ਆਉਂਦਾ, ਰਿਹਾਇਸ਼ ਵੀ ਮਿਲੂ, ਖਾਣ ਪੀਣ ਦਾ ਪ੍ਰਬੰਧ ਵੀ ਹੋਊ, ਮਤਲਬ ਰੋਟੀ ਪਾਣੀ ਵੀ ਵਧੀਆ ਮਿਲੂ। ਜੇ ਆਪ ਬਾਈ ਖਾਊ, ਉਹ ਜਾਂ ਅਗਲੇ ਨੂੰ ਖਵਾਊ। ਬੇਫਿਕਰ ਹੋ ਕੇ ਅਗਲਾ ਸ਼ਾਮ ਨੂੰ ਚੋਲੇ, ਰਾਤ ਰਹਿ ਪਏ, ਅਗਲੇ ਦਿਨ ਭਾਵੇਂ ਫੇਰ ਸੁਬਾਹ ਚੋਲੇ, ਦੋ ਟਾਈਮ ਅਗਲਾ ਰੀਝ ਨਾਲ ਆਪਦੀ ਤਸੱਲੀ ਕਰਕੇ ਲੈ ਜੇ। 20 ਲੀਟਰ ਅੱਜ ਤਿਆਰ ਹੈ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਫੁੱਲ ਚੰਗੀ ਵੱਛੀ ਇੱਕ ਨੰਬਰ ਹੈ। ਮੈਨੂੰ ਬਹੁਤ ਸਾਰੇ ਭੈਣ ਭਰਾ ਫੋਨ ਲਾਉਂਦੇ ਨੇ, ਬਾਈ ਯਾਰ ਆਪਾਂ ਹਿੰਮਤ ਜਰਸੀ ਵੈੜ ਲੈਣੀ ਆ, ਲੈਣੀ ਸੂਈ ਸਵਾਈ ਆ, ਲੈਣੀ ਘੱਟੋ ਘੱਟ 20 ਕਿਲੋ ਦੁੱਧ ਵਾਲੀ ਆ। ਇਹਦੇ ਥੱਲੇ 20 ਅੱਜ ਤਿਆਰ ਹੈ। 22-23 ਲੀਟਰ ਦੁੱਧ ਦਿੱਤਾ ਪਹਿਲਾਂ ਨੇ, 25 ਲੀਟਰ ਤੱਕ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਟੋਟਲ 6 ਪਸ਼ੂ ਆ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਚੜੈਕ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਮੁੱਲ ਜਾਇਜ਼ ਹੀ ਕੀਤੇ ਆ ਬਾਈ ਨੇ। ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਨਾਲ ਸੌਦਾ ਕਰਕੇ ਆਪਦੀ ਨਿਰਖ ਪਰਖ ਨਾਲ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉਹ ਵੀ ਕੁਛ।